ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਪੰਜਾਬੀ ਟਾਕਸ ਚੈਨਲ ਉੱਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਆ। ਹਾਂਜੀ, ਗੱਲ ਕਰਦੇ ਹਾਂ ਜਹਾਜ਼ ਹਾਈਜੈਕ ਦੀ। ਉੱਨੀ ਸੌ ਇਕਿਆਸੀ ਤੇ ਉੱਨੀ ਸੌ ਬਿਆਸੀ ਵਿੱਚ ਦੋ ਜਹਾਜ਼ ਹਾਈਜੈਕ ਹੋਏ ਤੇ ਦੋ ਜਿਹੜੇ ਜਹਾਜ਼ ਸੀ ਉਹ ਜਿਹੜੇ ਹਾਈਜੈਕ ਹੋਏ ਸੀ, ਉਹ ਬਿਨਾਂ ਕਿਸੇ ਹਥਿਆਰ ਦੀ ਵਰਤੋਂ ਕੀਤੇ ਬਿਨਾਂ ਹੀ ਉਹ ਜਿਹੜੇ ਜੋ ਦੋ ਜਹਾਜ਼ ਸੀ ਉਹਨਾਂ ਨੂੰ ਹਾਈਜੈਕ ਕਰ ਲਿਆ ਗਿਆ ਸੀ। ਜੋ ਉੱਨੀ ਸੌ ਇਕਿਆਸੀ ਵਿੱਚ ਹੋਇਆ ਸੀ, ਇਹ ਅੰਮ੍ਰਿਤਸਰ ਤੋਂ ਹੋਇਆ ਸੀ। ਜਲੰਧਰ ਦੇ ਇੱਕ ਗੁਰਦੁਆਰੇ ਸਾਹਿਬ ਦੇ ਬਾਹਰ ਇੱਕ ਜੋ ਤਜਿੰਦਰਪਾਲ ਸਿੰਘ ਵਿਅਕਤੀ ਸੀਗਾ, ਉਸਦੀ ਕੜਿਆਂ ਦੀ ਦੁਕਾਨ ਸੀ ਉੱਥੇ, ਤੇ ਬਾਅਦ ਵਿੱਚ ਉਸਨੇ ਉਹ ਦੁਕਾਨ ਨੂੰ ਬਦਲ ਕੇ ਕਿਤਾਬਾਂ ਦੀ ਦੁਕਾਨ ਖੋਲ੍ਹ ਲਈ ਸੀ। ਤੇ ਉਸਨੇ ਆਪਣੀ ਜੋ ਦੁਕਾਨ ਦਾ ਮਹੂਰਤ ਰੱਖਿਆ ਹੋਇਆ ਸੀ, ਜਿਵੇਂ ਆਪਾਂ ਵੀ ਹੁਣ ਜਦੋਂ ਆਪਣਾ ਕੋਈ ਨਵਾਂ ਕਾਰੋਬਾਰ ਸ਼ੁਰੂ ਕਰਦੇ ਹਾਂ ਤਾਂ ਆਪਾਂ ਮਹੂਰਤ ਰੱਖਦੇ ਹਾਂ, ਆਪਾਂ ਲੋਕਾਂ ਨੂੰ ਆਪਣੇ ਘਰੇ ਬੁਲਾਉਂਦੇ ਹਾਂ ਜਾਂ ਕੋਈ ਦੁਕਾਨ ਵਗੈਰਾ ਖੋਲ੍ਹਦੇ ਹਾਂ, ਉੱਥੇ ਉਹਨਾਂ ਨੂੰ ਬੁਲਾਉਂਦੇ ਹਾਂ ਤਾਂ ਖਾਣ ਪੀਣ ਦਾ ਪ੍ਰਬੰਧ ਕਰਦੇ ਹਾਂ। ਤਾਂ ਉਸੇ ਤਰ੍ਹਾਂ ਹੀ ਜਿਹੜਾ ਤਜਿੰਦਰਪਾਲ ਸਿੰਘ ਸੀ ਤੇ ਉਸਨੇ ਵੀ ਆਪਣੀ ਜੋ ਦੁਕਾਨ ਸੀ ਉਸ 'ਤੇ ਲੋਕ ਉਹ ਉੱਥੇ ਲੋਕਾਂ ਨੂੰ ਬੁਲਾਇਆ ਹੋਇਆ ਸੀ ਤੇ ਉਹਨਾਂ ਦੇ ਖਾਣ ਪੀਣ ਦਾ ਪੂਰਾ ਪ੍ਰਬੰਧ ਕੀਤਾ ਹੋਇਆ ਸੀਗਾ। ਤੇ ਉਸ ਜਦੋਂ ਉੱਥੇ ਖਾਣ ਪੀਣ ਦਾ ਪ੍ਰਬੰਧ ਕੀਤਾ ਹੋਇਆ ਸੀ ਤਾਂ ਉਸ ਟਾਈਮ ਇੱਕ ਬੰਦਾ ਤਜਿੰਦਰਪਾਲ ਕੋਲ ਆਉਂਦਾ ਤੇ ਉਸਦੇ ਕੰਨ ਵਿੱਚ ਕੁਝ ਕਹਿੰਦਾ, ਤੇ ਉਸ ਤੋਂ ਬਾਅਦ ਤਜਿੰਦਰਪਾਲ ਸਿੰਘ ਦੁਕਾਨ ਨੂੰ ਤਾਲਾ ਲਗਾ ਕੇ ਉੱਥੋਂ ਚਲਾ ਜਾਂਦਾ ਤੇ ਉਹ ਜੋ ਉੱਥੇ ਲੋਕ ਆਏ ਹੁੰਦੇ ਆ ਤੇ ਉਹਨਾਂ ਨੂੰ ਜਾਣ ਲਈ ਕਹਿੰਦਾ ਵੀ ਤੁਸੀਂ ਹੁਣ ਇੱਥੋਂ ਚਲੇ ਜਾਓ। ਪਰ ਕਹਿੰਦੇ ਆ ਵੀ ਹਜੇ ਤੱਕ ਇਹ ਨਹੀਂ ਪਤਾ ਲੱਗਾ ਵੀ ਉਸ ਜੋ ਇਨਸਾਨ ਸੀ ਉਸਨੇ ਤਜਿੰਦਰਪਾਲ ਸਿੰਘ ਦੇ ਕੰਨ ਵਿੱਚ ਅਜਿਹਾ ਕੀ ਕਿਹਾ ਸੀ ਵੀ ਉਸਨੂੰ ਆਪਣੀ ਜੋ ਦੁਕਾਨ ਆ ਤੁਰੰਤ ਤਾਲਾ ਲਗਾ ਕੇ ਉੱਥੋਂ ਉਸਨੂੰ ਜਾਣਾ ਪਿਆ। ਉਸ ਤੋਂ ਬਾਅਦ ਜੋ ਤਜਿੰਦਰਪਾਲ ਸਿੰਘ ਸੀ ਉਸਨੂੰ ਉਨੱਤੀ ਸਤੰਬਰ ਨੂੰ ਅੰਮ੍ਰਿਤਸਰ ਏਅਰਪੋਰਟ ਤੇ ਦੇਖਿਆ ਜਾਂਦਾ ਤੇ ਉਸ ਦੇ ਨਾਲ ਉਸਦੇ ਹੋਰ ਚਾਰ ਸਾਥੀ ਵੀ ਸਨ। ਉੱਥੇ ਉਹ ਇੱਕ ਫਲਾਈਟ ਦੀ ਵੇਟ ਕਰ ਰਹੇ ਸੀ ਜਿਹੜੀ ਕਿ ਅੰਮ੍ਰਿਤਸਰ ਤੋਂ ਸ੍ਰੀਨਗਰ ਜਾਣੀ ਸੀ, ਜਿਸ ਦਾ ਨਾਂ ਆਈ ਸੀ ਚਾਰ ਸੌ ਤੇਈ। ਉਸ ਦੀ ਵੇਟ ਕਰ ਰਹੇ ਸਨ ਉਹ।
ਤੇ ਪਿਛਲੇ ਹਫ਼ਤੇ ਤੋਂ ਲਗਾਤਾਰ ਤਿੰਨ ਵਾਰ ਉਹ ਇਸ ਫਲਾਈਟ ਦੀ ਯਾਤਰਾ ਕਰ ਚੁੱਕੇ ਸਨ। ਫਲਾਈਟ ਵਿੱਚ ਬੈਠੇ ਜਦੋਂ ਬੈਠ ਜਾਂਦੇ ਆ ਤਾਂ ਫਲਾਈਟ ਜਿਵੇਂ ਹਰ ਰੋਜ਼ ਦੀ ਤਰ੍ਹਾਂ ਫਲਾਈਟ ਆਪਣੇ ਟਾਈਮ ਤੇ ਉੱਡ ਜਾਂਦੀ ਆ, ਤਾਂ ਉਸ ਉਸ ਦਿਨ ਵੀ ਜੋ ਫਲਾਈਟ ਸੀ ਆਪਣੇ ਟਾਈਮ ਸਿਰ ਤੇ ਉੱਥੋਂ ਉੱਡ ਗਈ ਸੀ। ਤੇ ਤਜਿੰਦਰਪਾਲ ਸਿੰਘ ਤੇ ਉਹਨਾਂ ਦੇ ਚਾਰ ਸਾਥੀ ਇਸ ਫਲਾਈਟ ਵਿੱਚ ਯਾਤਰਾ ਕਰ ਰਹੇ ਹੁੰਦੇ ਆ। ਤਾਂ ਤਜਿੰਦਰਪਾਲ ਸਿੰਘ ਦੇ ਜੋ ਦੋ ਸਾਥੀ ਹੁੰਦੇ ਆ ਉਹ ਬਾਥਰੂਮ ਕੋਲ ਚਲੇ ਜਾਂਦੇ ਆ ਤੇ ਉੱਥੇ ਇੱਕ ਏਅਰ ਹੋਸਟਰ ਹੁੰਦੀ ਆ ਆਉਂਦੀ ਆ, ਜਿਹੜੀ ਕਿ ਕੌਫੀ ਦੇਣ ਵਾਸਤੇ ਜੋ ਪਾਇਲਟ ਦਾ ਚੈਂਬਰ ਹੁੰਦਾ ਉਸਦੇ ਉਸ ਵਿੱਚ ਜਾਂਦੀ ਹੈ। ਤੇ ਉਸਦੇ ਦੋ ਸਾਥੀ ਵੀ ਹੁੰਦੇ ਜਿਹੜੇ ਉਹ ਜੋ ਪਾਇਲਟ ਦਾ ਚੈਂਬਰ ਹੁੰਦਾ ਉਸ ਵਿੱਚ ਉਹਦੇ ਨਾਲ ਹੀ ਐਂਟਰ ਹੋ ਜਾਂਦੇ ਆ। ਫਿਰ ਇਹ ਆਪਣੀ ਸ੍ਰੀ ਜੋ ਉਸਦੇ ਦੋ ਸਾਥੀ ਹੁੰਦੇ ਉਹ ਆਪਣੀ ਜਿਹੜੀ ਉਹ ਸ੍ਰੀ ਸ੍ਰੀ ਸਾਹਿਬ ਹੁੰਦੀ ਆ ਉਸ ਨੂੰ ਬਾਹਰ ਕੱਢਦੇ ਆ ਤੇ ਦੋਵੇਂ ਜਾਣੇ ਸ੍ਰੀ ਸਾਹਿਬ ਸਾਹਿਬ ਨੂੰ ਜੋ ਪਾਇਲਟ ਹੁੰਦਾ ਉਸਦੀ ਗਰਦਨ ਤੇ ਰੱਖ ਕੇ ਉਸ ਨੂੰ ਕਹਿੰਦੇ ਹਨ ਵੀ ਤੂੰ ਤੈਨੂੰ ਸਾਡੀ ਗੱਲ ਮੰਨਣੀ ਪਊ, ਜਿਵੇਂ ਅਸੀਂ ਕਹਾਂਗੇ ਤੂੰ ਉਵੇਂ ਹੀ ਕਰਨਾ। ਬਾਹਰ ਬੈਠੇ ਤਜਿੰਦਰਪਾਲ ਸਿੰਘ ਤੇ ਉਸਦੇ ਦੋ ਸਾਥੀ ਉੱਠ ਕੇ ਖੜੇ ਹੋ ਜਾਂਦੇ ਆ ਤੇ ਉਹਨਾਂ ਵਿੱਚੋਂ ਇੱਕ ਉੱਠਦਾ ਤੇ ਆਪਣੀ ਹੀ ਸ੍ਰੀ ਸਾਹਿਬ ਨਾਲ ਜੋ ਆਪਣਾ ਗੁੱਟ ਹੁੰਦਾ ਉਸ ਨੂੰ ਉਹ ਕੱਟ ਲੈਂਦਾ ਤੇ ਉਸ ਵਿੱਚੋਂ ਜਦੋਂ ਖੂਨ ਨਿਕਲਣ ਲੱਗ ਜਾਂਦਾ ਤਾਂ ਉਹ ਉੱਥੇ ਇਹ ਦਿਖਾਉਣ ਦੀ ਕੋਸ਼ਿਸ਼ ਕਰਦਾ ਵੀ ਜਿਹੜਾ ਹੁਣ ਇਹ ਮਾਮਲਾ ਚੱਲ ਰਿਹਾ ਇਹ ਬਹੁਤ ਹੀ ਗੰਭੀਰ ਹੋ ਚੁੱਕਾ। ਤਜਿੰਦਰਪਾਲ ਸਿੰਘ ਇੱਕ ਕੱਪੜਾ ਕੱਢਦਾ ਤੇ ਜਿਸ ਵਿੱਚ ਗਰਨੇਡ ਲਪੇਟੇ ਹੁੰਦੇ ਆ, ਪਰ ਉਹ ਗਰਨੇਡ ਨਹੀਂ ਹੁੰਦੇ, ਉਹ ਕੀ ਹੁੰਦੇ ਆ, ਸੰਤਰੇ ਤੇ ਅਮਰੂਦ ਇਕੱਠੇ ਕੀਤੇ ਹੁੰਦੇ ਆ ਉਹਨਾਂ ਦੇ, ਤੇ ਉਹ ਉਹਨਾਂ ਤੇ ਕੱਪੜਾ ਵਲੇਟ ਕੇ ਉਹ ਇਹ ਸ਼ੋਅ ਕਰਦੇ ਹੁੰਦੇ ਆ ਵੀ ਇਹ ਗਰਨੇਡ ਨੇ, ਵੀ ਇਹ ਬੰਬ ਆ, ਅਸੀਂ ਤੁਹਾਨੂੰ ਇਹਨਾਂ ਦੇ ਨਾਲ ਜੇ ਤੁਸੀਂ ਸਾਡੀ ਗੱਲ ਨਾ ਮੰਨੀ ਤਾਂ ਇਹਨਾਂ ਦੇ ਨਾਲ ਤੁਹਾਨੂੰ ਅਸੀਂ ਉਡਾ ਦੇਵਾਂਗੇ। ਕਿ ਫਿਰ ਪਾਇਲਟ ਨੂੰ ਕਹਿੰਦੇ ਆ ਵੀ ਇਸ ਜਹਾਜ਼ ਨੂੰ ਤੂੰ ਹਵਾ ਵਿੱਚ ਹੀ ਉਡਾਉਂਦਾ ਹੈ, ਤੂੰ ਰੁਕਣਾ ਨਹੀਂ ਆ, ਇਸ ਨੂੰ ਸ੍ਰੀਨਗਰ ਦੀ ਵੀ ਤੂੰ ਸਾਡੀ ਗੱਲ ਮੰਨ ਵੀ ਜੋ ਇਹ ਜਹਾਜ਼ ਆ ਇਹ ਸ੍ਰੀਨਗਰ ਜਾਣਾ ਸੀ ਪਰ ਇਹ ਸ੍ਰੀਨਗਰ ਦੀ ਜਗ੍ਹਾ ਲਾਹੌਰ ਤੇ ਜਾਊ ਤੇ ਲਾਹੌਰ ਵਿੱਚ ਜੋ ਜਹਾਜ਼ ਸੀ ਉਸ ਨੂੰ ਲੈਂਡ ਕਰਨ ਦੀ ਜੋ ਜਿਹੜੀ ਪਰਮਿਸ਼ਨ ਸੀ ਉਹ ਮਿਲ ਜਾਂ ਮਿਲ ਗਈ ਹੁੰਦੀ ਆ। ਤੇ ਜੋ ਫਿਰ ਇਹ ਖਬਰ ਹੁੰਦੀ ਆ ਵੀ ਜੋ ਸ਼੍ਰੀਨਗਰ ਸ਼੍ਰੀਨਗਰ ਜਹਾਜ਼ ਜਾਣਾ ਸੀ ਉਹ ਉੱਥੇ ਨਹੀਂ ਗਿਆ, ਵੀ ਉਹ ਹੁਣ ਲਾਹੌਰ ਜਾ ਰਿਹਾ, ਵੀ ਲਾਹੌਰ ਜੋ ਜਹਾਜ਼ ਆ ਉਸਨੂੰ ਹਾਈਜੈਕ ਕਰ ਲਿਆ ਗਿਆ, ਤਾਂ ਇਹ ਖਬਰ ਹੈ ਜਿਹੜੀ ਉਹ ਇੰਡੀਆ ਤੱਕ ਪਹੁੰਚ ਜਾਂਦੀ ਹੈ। ਤਾਂ ਫਿਰ ਉਹ ਉੱਥੇ ਇੰਡੀਆ ਤੋਂ ਪਾਕਿਸਤਾਨ ਹਾਈ ਕਮਿਸ਼ਨ ਨਾਲ ਗੱਲ ਕੀਤੀ ਜਾਂਦੀ ਹੈ ਤੇ ਉੱਥੇ ਨਟਵਰ ਸਿੰਘ ਨੇ ਸਾਰੀ ਜਿਹੜੀ ਕਾਰਵਾਈ ਹੁੰਦੀ ਆ ਉਹ ਉਸ ਦੁਆਰਾ ਹੁੰਦੀ ਆ। ਪਾਕਿਸਤਾਨ ਆਰਮੀ ਜਹਾਜ਼ ਨੂੰ ਚਾਰੋਂ ਤਰਫ ਘੇਰ ਲੈਂਦੀ ਆ। ਫਿਰ ਆਰਮੀ ਦਾ ਸਟਾਫ ਜਹਾਜ਼ ਦੇ ਅੰਦਰ ਚਲਾ ਜਾਂਦਾ ਤਾਂ ਉੱਥੇ ਉਹ ਦੇਖਦੇ ਆ ਕਿ ਅੰਦਰ ਇਹਨਾਂ ਕੋਲੇ ਕੋਈ ਹਥਿਆਰ ਨਹੀਂ ਆ ਤੇ ਇਹ ਕੋਈ ਹਥਿਆਰ ਨਹੀਂ ਆ। ਤਾਂ ਉਹ ਖੜੀ ਟੀਮ ਨੂੰ, ਜੋ ਉਹਨਾਂ ਦੀ ਇੱਕ ਅੱਧੀ ਟੀਮ ਬਾਹਰ ਖੜੀ ਹੁੰਦੀ, ਅੱਧੇ ਲੋਕ ਅੰਦਰ ਚਲੇ ਜਾ, ਆਰਮੀ ਅੰਦਰ ਚਲੀ ਜਾਂਦੀ ਆ, ਤਾਂ ਉਹ ਜਿਹੜੇ ਬਾਹਰ ਖੜੇ ਹੁੰਦੇ ਉਹਨਾਂ ਨੂੰ ਅੰਦਰ ਆਉਣ ਲਈ ਕਹਿੰਦੇ ਆ ਵੀ ਅੰਦਰ ਤੁਸੀਂ ਵੀ ਆ ਸਕਦੇ ਹੋ, ਵੀ ਅੰਦਰ ਕੋਈ ਖਤਰਾ ਨਹੀਂ ਆ, ਵੀ ਇਹਨਾਂ ਕੋਲੇ ਕੋਈ ਜੋ ਹੈਗਾ ਗਾ ਵੀ ਹਥਿਆਰ ਵਗੈਰਾ ਨਹੀਂ ਆ। ਤੇ ਇਹਨਾਂ ਨੂੰ ਫਿਰ ਇਹਨਾਂ ਨੂੰ ਜਿਹੜੀ ਉਹ ਟੀਮ ਹੁੰਦੀ ਆ ਆਰਮੀ ਦੀ, ਉਹ ਇਹਨਾਂ ਨੂੰ ਗ੍ਰਿਫਤਾਰ ਕਰ ਲੈਂਦੀ ਆ। ਇਹਨਾਂ ਨੇ ਸਾਰਾ ਕੁਝ ਤਾਂ ਕੀਤਾ ਕਿਉਂ ਇਹ ਇਹਨਾਂ ਨੇ ਸਾਰਾ ਕੁਝ ਤਾਂ ਕੀਤਾ ਕਿਉਂਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ, ਤਾਂ ਉਹਨਾਂ ਦੀ ਰਿਹਾਈ ਦੀ ਮੰਗ ਇੰਟਰਨੈਸ਼ਨਲ ਲੈਵਲ ਤੇ ਰੱਖੀ। ਪਾਕਿਸਤਾਨ ਆਰਮੀ ਨੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ। ਤਾਂ ਇਹ ਖਬਰ ਇੰਡੀਆ ਪਹੁੰਚ ਜਾਂਦੀ ਹੈ, ਤਾਂ ਇੰਡੀਆ ਕਹਿੰਦੀ ਹੈ ਕਿ ਇਹਨਾਂ ਨੂੰ ਸਾਡੇ ਹਵਾਲੇ ਕੀਤਾ ਜਾਵੇ, ਵੀ ਇਹ ਸਾਡੇ ਦੇਸ਼ ਦੇ ਬੰਦੇ ਆ, ਪੰਜਾਬ ਦੇ ਬੰਦੇ ਵੀ, ਤਾਂ ਇਹਨਾਂ ਨੂੰ ਸਾਡੇ ਹਵਾਲੇ ਕੀਤਾ ਜਾਵੇ। ਪਰ ਜਿਹੜੀ ਪਾਕਿਸਤਾਨ ਪਾਕਿਸਤਾਨ ਦੇ ਸਰਕਾਰ ਸੀ, ਉਸਨੇ ਇਹਨਾਂ ਨੂੰ ਉਹਨਾਂ ਦੇ ਇੰਡੀਆ ਭੇਜਣ ਤੋਂ ਮਨਾ ਕਰ ਦਿੱਤਾ ਤੇ ਫਿਰ ਉਹਨਾਂ ਨੂੰ ਅਲੱਗ-ਅਲੱਗ ਦੇਸ਼ਾਂ ਵਿੱਚ ਉਹਨਾਂ ਨੂੰ ਉੱਥੇ ਉਹਨਾਂ ਨੇ ਸਜ਼ਾ ਦਿੱਤੀ ਤੇ ਉਸ ਤੋਂ ਬਾਅਦ ਅਲੱਗ-ਅਲੱਗ ਦੇਸ਼ਾਂ ਵਿੱਚ ਜੋ ਇਹ ਪੰਜੇ ਜਾਣੇ ਸੀ, ਇਹ ਅਲੱਗ-ਅਲੱਗ ਦੇਸ਼ਾਂ ਵਿੱਚ ਚਲੇ ਜਾਂਦੇ ਆ। ਬਿਨਾਂ ਕਿਸੇ ਹਥਿਆਰ ਤੋਂ ਜਹਾਜ਼ ਨੂੰ ਹਾਈਜੈਕ ਕੀਤਾ ਗਿਆ ਇਹਨਾਂ ਨੇ, ਤੇ ਫਿਰ ਸਿੱਖਾਂ ਦੀ ਸ੍ਰੀ ਸਾਹਿਬ ਨੂੰ ਜਹਾਜ਼ ਵਿੱਚ ਲੈ ਕੇ ਜਾਣ ਤੋਂ ਬੈਨ ਕਰ ਦਿੱਤਾ ਜਾਂਦਾ। ਤੇ ਫਿਰ ਜਦੋਂ ਵੀ ਹੈ ਨਾ ਇਹ ਬੈਨ ਲੱਗ ਜਾਂਦਾ ਵੀ ਜਿਹੜੀ ਸ੍ਰੀ ਸਾਹਿਬ ਆ ਸਿੱਖਾਂ ਦੀ, ਉਹ ਜਹਾਜ਼ ਵਿੱਚ ਨਹੀਂ ਜਾਊਗੀ, ਤਾਂ ਫਿਰ ਇੱਕ ਬੰਗਲਾਦੇਸ਼ ਵਿੱਚ ਬੈਠੇ ਗੁਰਬਖਸ਼ ਸਿੰਘ ਨੇ ਜਦੋਂ ਇਹ ਗੱਲ ਸੁਣੀ ਆ, ਤਾਂ ਉਸਨੇ ਕੀ ਵੀ ਇਹ ਗੱਲ ਸੁਣੀ ਕਿ ਜਹਾਜ਼ ਵਿੱਚ ਸ੍ਰੀ ਸਾਹਿਬ ਬੈਨ ਕਰ ਦਿੱਤਾ, ਤਾਂ ਉਸਦਾ ਕਹਿਣਾ ਸੀ ਕਿ ਜਹਾਜ਼ ਨੂੰ ਕਿਸੇ ਵੀ ਚੀਜ਼ ਨਾਲ ਹਾਈਜੈਕ ਕੀਤਾ ਜਾ ਸਕਦਾ, ਵੀ ਜ਼ਰੂਰੀ ਨਹੀਂ ਹੈ ਵੀ ਜਿਹੜੀ ਸਿੱਖਾਂ ਦੀ ਸ੍ਰੀ ਸਾਹਿਬ ਆ ਉਸ ਦੇ ਨਾਲ ਹੀ ਜੋ ਜਹਾਜ਼ ਆ ਉਹ ਹੈ ਹਾਈਜੈਕ ਕੀਤਾ ਜਾ ਸਕਦਾ। ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਨੇ ਜਿਸ ਨਾਲ ਜਹਾਜ਼ ਨੂੰ ਹਾਈਜੈਕ ਕੀਤਾ ਜਾ ਸਕਦਾ। ਫਿਰ ਉਸ ਤੋਂ ਬਾਅਦ ਜੋ ਗੁਰਬਖਸ਼ ਸਿੰਘ ਸੀ ਉਹ ਭਾਰਤ ਆਏ ਤੇ ਗੁਰਵਾ ਤੇ ਭਾਰਤ ਆਏ ਤੇ ਜੋ ਗੁਰਬਖਸ਼ ਸਿੰਘ ਸੀ ਉਹ ਬੰਗਲਾਦੇਸ਼ ਵਿੱਚ ਗੁਰੂ ਘਰ ਦੇ ਗ੍ਰੰਥੀ ਦੀ ਸੇਵਾ ਕਰਦੇ ਸਨ ਤੇ ਉਹ ਚਾਰ ਅਗਸਤ ਉੱਨੀ ਸੌ ਬਿਆਸੀ ਨੂੰ ਭਾਰਤ ਆਏ ਤੇ ਉਹ ਦਿੱਲੀ ਦੇ ਏਅਰਪੋਰਟ ਤੇ ਗਏ ਉੱਥੋਂ, ਤੇ ਉੱਥੇ ਉਹਨਾਂ ਨੇ ਦਿੱਲੀ ਤੋਂ ਅੰਮ੍ਰਿਤਸਰ ਹੋ ਕੇ ਸ਼੍ਰੀਨਗਰ ਵਾਲੀ ਫਲਾਈਟ ਆਈ ਸੀ ਚਾਰ ਸੌ ਤੇਈ ਵਿੱਚ ਬੈਠੇ। ਤਾਂ ਉਹ ਬਾਥਰੂਮ ਦੇ ਬਹਾਨੇ ਜੋ ਏਅਰ ਹੋਸਟਸ ਸੀ ਉਸਨੂੰ ਪੀਲੇ ਕੱਪੜੇ ਵਿੱਚ ਜੋ ਗ੍ਰਨੇਡ ਸੀ ਉਹ ਦਿਖਾਇਆ ਉਹਨੇ, ਤਾਂ ਉਸਨੇ ਕਿਹਾ ਕਿ ਮੈਨੂੰ ਜੋ ਪਾਇਲਟ ਦਾ ਚੈਂਬਰ ਆ ਉਸ ਵਿੱਚ ਲੈ ਕੇ ਜਾ। ਤਾਂ ਜੋ ਏਅਰ ਹੋਸਟਸ ਸੀ ਉਹ ਉਸਨੂੰ ਉੱਥੇ ਲੈ ਜਾਂਦੀ ਆ। ਤਾਂ ਜੋ ਗੁਰਬਖਸ਼ ਸਿੰਘ ਸੀ, ਉਹ ਉਹ ਉਸਨੂੰ ਪਾਇਲਟ ਨੂੰ ਕਹਿੰਦਾ ਕਿ ਜਹਾਜ਼ ਨੂੰ ਲਾਹੌਰ ਲੈ ਕੇ ਜਾਣ ਲਈ ਕਹਿੰਦਾ। ਤਾਂ ਕਿ ਕਿਹਾ ਜਾਂਦਾ ਕਿ ਲਾਹੌਰ ਦੀ ਜੋ ਏਅਰ ਅਥਾਰਟੀ ਸੀ, ਉਸਨੇ ਏਅਰ ਜੋ ਏਅਰਪਲੇਨ ਸੀ ਉਸਨੂੰ ਉੱਥੇ ਉਤਰਨ ਤੋਂ ਮਨ੍ਹਾ ਕਰ ਦਿੱਤਾ ਸੀ। ਉਸਨੂੰ ਆਪਣਾ ਡਰ ਸੀ ਕਿ ਕੁਝ ਹੋਰ ਥਾਂ ਕੁਝ ਹੋਰ ਨਾ ਹੋ ਜਾਵੇ। ਤਾਂ ਪਾਇਲਟ ਨੇ ਗੁਰਬਖਸ਼ ਸਿੰਘ ਨੂੰ ਕਿਹਾ ਕਿ ਜਹਾਜ਼ ਵਿੱਚ ਹੁਣ ਤਾਂ ਜੋ ਤੇਲ ਆ ਉਹ ਵੀ ਖਤਮ ਹੋਣ ਵਾਲਾ ਹੈ ਤੇ ਜਹਾਜ਼ ਨੂੰ ਜਲਦੀ ਤੋਂ ਜਲਦੀ ਜੋ ਨੇੜੇ ਦਾ ਕੋਈ ਏਅਰਪੋਰਟ ਆ ਉੱਥੇ ਹੀ ਉਤਾਰਿਆ ਜਾਵੇ। ਤਾਂ ਗੁਰਬਖਸ਼ ਸਿੰਘ ਨੇ ਇਹ ਜੋ ਪਾਇਲਟ ਸੀ ਉਸਦੀ ਗੱਲ ਮੰਨ ਲਈ ਮੰਨ ਲਈ ਤਾਂ ਉਹ ਜੋ ਉਹ ਸੀ ਜਹਾਜ਼ ਸੀ ਉਸਨੂੰ ਅੰਮ੍ਰਿਤਸਰ ਏਅਰਪੋਰਟ 'ਤੇ ਉਤਾਰਿਆ ਗਿਆ। ਤਾਂ ਜੋ ਗੁਰਬਖਸ਼ ਸਿੰਘ ਸੀ ਉਸਨੇ ਆਪਣੀ ਮੰਗ ਜੋ ਸੀ ਸਰਕਾਰ ਅੱਗੇ ਰੱਖੀ, ਕਿਉਂਕਿ ਅਗਲੀ ਗੱਲ ਅਕਾਲੀ ਦ ਕਿ ਉਹਨਾਂ ਨੇ ਅਗਲੀ ਉਹਨਾਂ ਨੇ ਕਿਹਾ ਗੁਰਬਖਸ਼ ਸਿੰਘ ਨੇ ਕਿ ਜੋ ਵੀ ਗੱਲ ਹੈ ਮੈਂ ਅਕਾਲੀ ਦਲ ਦੇ ਮੁੱਖ ਹਰਚਰਨ ਸਿੰਘ ਲੌਂਗੋਵਾਲ ਤੇ ਸੰਤ ਭਿੰਡਰਾਂਵਾਲੇ ਦੀ ਪ੍ਰਤੀਨਿਧੀਆਂ ਦੀ ਮੌਜੂਦਗੀ ਵਿੱਚ ਕਰਾਂਗਾ। ਤੇ ਉਸਨੇ ਅਗਲੀ ਸ਼ਰਤ ਫਿਰ ਹੋਰ ਰੱਖੀ ਕਿ ਪੰਜਾਬ ਦੀ ਵਿਧਾਨ ਸਭਾ ਨੂੰ ਭਾਰਤ ਤਰ੍ਹਾਂ ਜੋ ਭਾਰਤ ਦੀ ਪੰਜਾਬ ਦੀ ਵਿਧਾਨ ਸਭਾ ਉਸਨੂੰ ਜੋ ਹੈ ਤੁਰੰਤ ਭੰਗ ਕੀਤਾ ਜਾਵੇ। ਤੇ ਉੱਨੀ ਸੌ ਇਕਿਆਸੀ ਵਿੱਚ ਜੋ ਤਜਿੰਦਰਪਾਲ ਸਿੰਘ ਜਹਾਜ਼ ਹਾਈਜੈਕ ਉਹਨਾਂ ਨੇ ਜਹਾਜ਼ ਨੂੰ ਹਾਈਜੈਕ ਕੀਤਾ ਸੀ, ਤਾਂ ਉਹਨਾਂ ਨੂੰ ਉਹਨਾਂ ਨੂੰ ਛੱਡਿਆ ਜਾਵੇ ਤੇ ਆਲ ਇੰਡੀਆ ਰੇਡੀਓ ਉੱਪਰ ਉਸਦਾ ਸੰਬੋਧਨ ਕਰਾਇਆ ਜਾਵੇ। ਤਾਂ ਉਹ ਯਾਤਰੀਆਂ ਤਾਂ ਉਹਨਾਂ ਨੇ ਮੰਗ ਰੱਖੀ ਕਿ ਜਿਹੜੇ ਇਹ ਯਾਤਰੀ ਸੀ ਤਾਂ ਉਹ ਉੱਨੀ ਸੌ ਇਕਿਆਸੀ ਵਿੱਚ ਉਹ ਜਹਾਜ਼ ਨੂੰ ਹਾਈਜੈਕ ਕਰ ਰਹੇ ਸੀ ਤਜਿੰਦਰਪਾਲ ਸਿੰਘ, ਤਾਂ ਉਹਨਾਂ ਨੂੰ ਛੱਡ ਦਿੱਤਾ ਜਾਵੇ। ਤਾਂ ਫਿਰ ਗੁਰਬਖਸ਼ ਸਿੰਘ ਨੇ ਕਿਹਾ ਕਿ ਜੋ ਇਸ ਜਹਾਜ਼ ਵਿੱਚ ਯਾਤਰੀ ਸਫ਼ਰ ਕਰ ਰਹੇ ਹੈ ਤਾਂ ਮੈਂ ਉਹਨਾਂ ਨੂੰ ਛੱਡ ਦਿਆਂਗਾ, ਤਾਂ ਮੈਂ ਉਹਨਾਂ ਨੂੰ ਕੁਝ ਨਹੀਂ ਕਹਾਂਗਾ। ਇਸ ਤੋਂ ਬਾਅਦ ਹਰਚਰਨ ਸਿੰਘ ਤੇ ਪ੍ਰਕਾਸ਼ ਸਿੰਘ ਮਜੀਠੀਆ ਏਅਰਪੋਰਟ 'ਤੇ ਪਹੁੰਚਦੇ ਆ ਤੇ ਇਹਨਾਂ ਨੇ ਪੂਰੇ ਦੋ ਘੰਟੇ ਜੋ ਗੁਰਬਖਸ਼ ਸਿੰਘ ਹੁੰਦਾ ਉਸ ਦੇ ਨਾਲ ਗੱਲ ਕੀਤੀ। ਤਾਂ ਜਦੋਂ ਗੁਰਬਖਸ਼ ਗੁਰਬਖਸ਼ ਸਿੰਘ ਨੇ ਉਹ ਜੋ ਕੱਪੜੇ ਵਿੱਚ ਬੰਬ ਵਲੇਟਿਆ ਹੋਇਆ ਸੀ ਉਸ ਤੋਂ ਕੱਪੜਾ ਉਤਾਰਿਆ, ਤਾਂ ਜੋ ਉੱਥੇ ਸਾਰੇ ਸੀਗੇ ਉਹ ਸਭ ਦੇ ਸਭ ਹੈਰਾਨ ਰਹਿ ਗਏ, ਕਿਉਂਕਿ ਉਹ ਕੋਈ ਬੰਬ ਨਹੀਂ ਸੀ, ਉਹ ਇੱਕ ਖੇਡਣ ਵਾਲੀ ਬੋਲ ਸੀਗੀ। ਤਾਂ ਉਹਨਾਂ ਨੇ ਇਹ ਗੁਰਬਖਸ਼ ਸਿੰਘ ਨੇ ਇਹ ਸਾਬਿਤ ਕਰਨਾ ਸੀ ਕਿ ਜੋ ਜਹਾਜ਼ ਆ ਉਹ ਸਿੱਖਾਂ ਦੀ ਜੋ ਸ੍ਰੀ ਸਾਹਿਬ ਹੈ ਉਸ ਦੇ ਨਾਲ ਹੀ ਨਹੀਂ ਉਸਨੂੰ ਖਤਰਾ, ਉਸ ਦੇ ਨਾਲ ਹੀ ਜਹਾਜ਼ ਨੂੰ ਹਾਈਜੈਕ ਨਹੀਂ ਕੀਤਾ ਜਾ ਸਕਦਾ। ਅਜਿਹੀਆਂ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਨੇ ਜਿਸ ਨਾਲ ਜਹਾਜ਼ ਨੂੰ ਹਾਈਜੈਕ ਕੀਤਾ ਜਾ ਸਕਦਾ ਹੈ। ਤਾਂ ਉਸ ਤੋਂ ਬਾਅਦ ਜੋ ਗੁਰਬਖਸ਼ ਸਿੰਘ ਸੀ, ਉਸ ਨੂੰ ਪੂਰੇ ਢਾਈ ਸਾਲ ਜੇਲ੍ਹ ਦੀ ਸਜ਼ਾ ਸੁਣਾ ਦਿੱਤੀ ਗਈ ਤੇ ਉਹਨਾਂ ਨੇ ਇਹ ਸਾਬਿਤ ਕਰ ਦਿੱਤਾ ਸੀ ਕਿ ਜਹਾਜ਼ ਆ ਜੋ ਉਹ ਕਿਸੇ ਵੀ ਚੀਜ਼ ਨਾਲ ਹਾਈਜੈਕ ਕੀਤਾ ਜਾ ਸਕਦਾ। ਜ਼ਰੂਰੀ ਨਹੀਂ ਆ ਵੀ ਜੋ ਸਿੱਖਾਂ ਦੇ ਸਿੱਖਾਂ ਦੀ ਸ੍ਰੀ ਸਾਹਿਬ ਆ, ਉਸ ਦੇ ਨਾਲ ਹੀ ਜਹਾਜ਼ ਨੂੰ ਹਾਈਜੈਕ ਕੀਤਾ ਜਾ ਸਕਦਾ। ਤਾਂ ਉਸ ਨੇ ਇਹ ਸਭ ਕੁਝ ਉਹਨਾਂ ਨੂੰ ਦਿਖਾਉਣ ਦੇ ਲਈ ਕੀਤਾ ਸੀ।